ਹੁਣ ਮੇਰੇ ਵੱਲ ਨੂੰ। ਦੋਸਤੋ, ਅੱਜ ਪਿੰਡ ਦੂਲੋਵਾਲ ਜ਼ਿਲ੍ਹਾ ਕਪੂਰਥਲਾ ਵਿੱਚ ਖੜੇ ਆਂ ਤੇ ਤੁਹਾਨੂੰ ਇੱਕ ਘਰ ਦੇ ਹਾਲਾਤ ਦਿਖਾਉਣ ਲੱਗੇ ਆਂ, ਜਿਹੜਾ ਮੀਂਹ ਦੇ ਨਾਲ ਜਿਹੜਾ ਘਰ ਢਹਿ ਚੁੱਕਿਆ। ਬਾਹਰਲੀਆਂ ਕੰਧਾਂ ਵੀ ਲਗਭਗ ਥੱਲੋਂ ਪਾਣੀ ਅੰਦਰ ਖੜਾ ਰਿਹਾ, ਉਹਦੇ ਨਾਲ ਜਿਹੜੀਆਂ ਕੰਧਾਂ ਵੀ ਆ ਉਹ ਵੀ ਨਿਕਲ ਚੁੱਕੀਆਂ, ਪੈਰ ਨਿਕਲ ਚੁੱਕੇ ਆ। ਉੱਪਰਲੇ ਹਾਲਾਤ ਤੁਹਾਨੂੰ ਦਿਖਾਏ ਆ ਕਿ ਕੀ ਹਾਲਾਤ ਆ। ਇਹ ਸਾਰਾ ਘਰ ਜਿਹੜਾ ਵਾ ਢਹਿ ਢੇਰੀ ਹੋ ਚੁੱਕਾ ਵਾ ਤੇ ਅਜੇ ਤੱਕ ਕਿਸੇ ਪ੍ਰਸ਼ਾਸਨ ਵੱਲੋਂ, ਕਿਸੇ ਵੱਲੋਂ ਕੋਈ ਸਾਰ ਨਹੀਂ ਲਈ ਗਈ ਨਾ। ਇਹ ਅੱਜ ਘਰ ਤੋਂ ਬਾਹਰ ਬੇਘਰ ਬੈਠੇ ਆ। ਆਜੋ ਭਾਜੀ, ਆਜੋ। ਇਹ ਘਰ ਤੋਂ ਬਾਹਰ ਬੇਘਰ ਬੈਠੇ ਆ, ਕਿਸੇ ਨੇ ਅਜੇ ਤੱਕ ਇਹਨਾਂ ਦਾ ਪਤਾ ਸੁਰ ਨਹੀਂ ਲਿਆ ਤੇ ਅੱਜ ਇਹ ਤੁਹਾਨੂੰ ਹਾਲਾਤ ਦਿਖਾ ਰਹੇ ਆ ਤੇ ਨਾਲ ਹੀ ਇਹ ਡੀਸੀ ਸਾਹਿਬ ਨੂੰ ਜਿਹੜੀ ਆ ਇਹ ਮੰਗ ਵੀ ਕੀਤੀ ਜਾਊਗੀ ਲਿਖਤੀ ਰੂਪ ਦੇ ਵਿੱਚ ਕਿ ਜਿਹੜਾ ਇਦਾਂ ਦੇ ਘਰ ਆ, ਜਿਹੜੇ ਇਦਾਂ ਦੇ ਗਰੀਬ ਪਰਿਵਾਰ ਆ, ਉਹਨਾਂ ਦੇ ਘਰ ਪਵਾ ਕੇ ਦਿੱਤੇ ਜਾਣ। ਬਾਕੀ ਚਲੋ ਆਪਣਾ ਕਰਦਾ ਹੀ ਆ ਯਾਰ ਦੋਸਤ ਜਾਂ ਲਾਗਲੇ, ਜਿੰਨਾ ਵੀ ਕੋਈ ਜਿਹਨੂੰ ਦੁੱਖ ਆ ਉਹ ਕਰਦਾ ਹੀ ਆ, ਪਰ ਅੱਜ ਦਾ ਸਮਾਂ ਬਹੁਤ ਭਿਆਨਕ ਆ। ਉਂਗਲ ਪਰੇ ਕਰ ਕਾਕਾ ਮੂਹਰੋਂ। ਤੇ ਇਹ ਜਿਹੜਾ ਘਰ ਆ ਇਹ ਤੁਹਾਨੂੰ ਉਹ ਰੇਂਜ ਰੂੰਜ ਦਾ ਆ ਦੇਖੋ, ਇਹ ਇਹ ਘਰ ਆ ਬਨੇਰੇ ਤੋਂ ਥੱਲੇ ਤੱਕ ਕਿੱਦਾਂ ਤੇੜ ਪਾੜ ਚੁੱਕੀ ਆ। ਆ ਬਨੇਰੇ ਡਿੱਗ ਚੁੱਕੇ ਆ। ਆ ਪੋਲ ਦੇ ਸਹਾਰੇ ਨਾਲ ਜਿਹੜਾ ਇਹ ਖੜਾ ਵਾ। ਆ ਕੰਧਾਂ ਜਿਹੜੀਆਂ ਅੰਦਰ ਪਾਣੀ ਲਗਭਗ ਕਿੰਨੇ ਦਿਨ ਭਾਜੀ ਖੜਾ ਰਿਹਾ ਪਾਣੀ? ਅੱਠ ਨੌਂ ਦਿਨ ਅੰਦਰ ਪਾਣੀ ਖੜਾ ਰਿਹਾ ਤੇ ਜਿਹੜੀਆਂ ਕੰਧਾਂ ਵਾ ਉਹ ਨਿਕਲ ਚੁੱਕੀਆਂ। ਆ ਦੇਖੋ ਆ ਕੀ ਹਾਲਾਤ ਬਣ ਚੁੱਕਿਆ ਇਸ ਘਰ ਦੇ। ਐਦਾਂ ਸਭ ਤੇੜਾਂ ਪਾੜ ਚੁੱਕੀਆਂ ਵਾ, ਸਾਰਾ ਜਿਹੜਾ ਖਤਮ ਹੋ ਚੁੱਕਾ ਤੇ ਡਰਦੇ ਇਹ ਘਰ ਵੀ ਨਹੀਂ ਰਹਿੰਦੇ, ਜ਼ਿਆਦਾ ਡਰਦੇ ਵੀ ਇਹ ਨਾ ਹੋਵੇ ਕਿਤੇ ਕੋਈ ਕੋਈ ਥੱਲੇ ਆ ਜੇ ਜਾਂ ਕੋਈ ਹਾਦਸਾ ਵਾਪਰ ਜਾਵੇ। ਗਰੀਬ ਪਰਿਵਾਰ ਆ, ਹੋਰ ਕਿਤੇ ਕੋਈ ਆਸਰਾ, ਕੋਈ ਜਗ੍ਹਾ ਨਹੀਂ ਹੈ ਜਿੱਥੇ ਜਿੱਥੇ ਆਪਣਾ ਜਿਹੜਾ ਗੁਜ਼ਾਰਾ ਕਰ ਲੈਣ। ਇਸ ਅੰਦਰਾਂ ਵਿੱਚ ਜਿਹੜਾ ਘੱਟੋ ਘੱਟ ਪਾਣੀ ਅੱਠ ਨੌਂ ਦਿਨ ਜਿਹੜਾ ਪਾਣੀ ਅਹ, ਖੜਾ ਰਿਹਾ। ਆਹ ਦੇਖੋ ਸਾਰੇ ਤੇੜਾਂ, ਹਨੇਰੇ ਵਿੱਚ ਜ਼ਿਆਦਾ ਨਹੀਂ ਪਤਾ ਲੱਗਦਾ, ਵੈਸੇ ਸਾਰੇ ਤੇੜਾਂ ਪਾੜ ਚੁੱਕੀਆਂ ਵਾ।
ਆਹ ਦੇਖੋ, ਆਹ ਦਿਖ ਰਹੀ ਨਾ ਤੇੜ ਸਾਰੀ ਗਾਡਰਾਂ ਤੋਂ ਥੱਲੇ ਨੂੰ। ਆ ਮਾਲਕ ਆ ਇਸ ਘਰ ਦੇ ਜਿਹੜੇ ਘਰੋਂ ਬੇਘਰ ਆ। ਆ ਇਹਨਾਂ ਦਾ ਬੱਚਾ ਵਾ, ਘਰ ਤੋਂ ਬੇਘਰ ਬੈਠੇ ਆ, ਕੋਈ ਪ੍ਰਸ਼ਾਸਨ ਨੇ ਨਹੀਂ ਹਜੇ ਤੱਕ ਸੁਣੀ। ਆ ਦੇਖੋ, ਸਾਰੇ ਘਰ ਨੂੰ ਤੇੜਾਂ ਆ ਚੁੱਕੀਆਂ ਤੇ ਇਹ ਡਿੱਗਣ ਦੀ ਤਾਦਾਦ ਤੇ ਆ। ਦੋ ਇਹਨਾਂ ਦੀਆਂ ਗੁੱਡੀਆਂ ਵਾ ਤੇ ਪੰਜ ਜਾਣੇ ਪੰਜ ਪਰਿਵਾਰ ਦੇ ਘਰੋਂ ਬੇਘਰ ਆ। ਇਸ ਕਰਕੇ ਜਿਹੜਾ ਇਧਰ ਆ ਜਾਓ ਭਾਜੀ ਬਾਹਰ ਇੱਥੇ। ਇਸ ਕਰਕੇ ਜਿਹੜਾ ਹੁਣ ਡੀਸੀ ਸਾਹਿਬ ਨੂੰ ਲਿਖਤੀ ਮੰਗ ਪੱਤਰ ਦਵਾਂਗੇ ਕਿ ਇਹਨਾਂ ਦੀ ਸਾਰ ਲਈ ਜਾਵੇ ਵਿਚਾਰਿਆਂ ਦੀ, ਇਹਨਾਂ ਦਾ ਘਰ ਮਾੜਾ ਮੋਟਾ ਪਵਾ ਕੇ ਦਿੱਤਾ ਜਾਵੇ, ਤਾਂ ਕਿ ਜਿਹੜਾ ਇਹ ਆਪਣੇ ਬੱਚਿਆਂ ਵਿੱਚ ਆਪਣੇ ਪਰਿਵਾਰ 'ਚ ਬੈਠਣ। ਆ ਹਾਲਾਤ ਤੁਹਾਨੂੰ ਦਿਖਾਏ ਆ ਕਿ ਘਰੇ ਅੰਦਰ ਇੱਕ ਮਿੰਟ ਵੀ ਰੁਕਣ ਵਾਲਾ ਕੰਮ ਨਹੀਂ ਆ, ਪਤਾ ਨਹੀਂ ਕਦੋਂ ਕਿਹੜਾ ਹਾਦਸਾ ਵਾਪਰ ਜਾਣਾ ਵਾ। ਇਸ ਕਰਕੇ ਸਰਕਾਰਾਂ ਤੇ ਤਾਂ ਕੋਈ ਉਮੀਦਾਂ ਰਹੀਆਂ ਨਹੀਂ, ਕਿਉਂਕਿ ਸਰਕਾਰ ਚੋਰਾਂ ਦੀ ਸਰਕਾਰ ਆ। ਸਾਰਾ ਪੈਸਾ ਭਗਵੰਤ ਮਾਨ ਨੇ ਦਿੱਲੀ ਖਵਾਤਾ ਤੇ ਜੇ ਜਿੰਨਾ ਪੈਸਾ ਇਹਨੇ ਸਾਡੇ ਸਿਰ ਤੇ ਕਰਜ਼ਾ ਚੜਾਤਾ, ਜੇ ਚੰਗਾ ਹੁੰਦਾ ਤੇ ਅੱਜ ਇਹੋ ਜਿਹੇ ਲੋਕਾਂ ਦੀ ਸਾਰ ਨਾ ਲਈ ਜਾਂਦੀ। ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਫਸਲਾਂ ਮਾਰੀਆਂ ਗਈਆਂ, ਉਹਨਾਂ ਨੂੰ ਮੁਆਵਜ਼ੇ ਨਾ ਮਿਲਦੇ। ਅੱਜ ਤੱਕ ਇੱਕ ਰੁਪਈਏ ਦਾ ਇਹਨਾਂ ਨੇ ਕੰਮ ਨਹੀਂ ਕੀਤਾ, ਇੱਕ ਰੁਪਈਏ ਦਾ ਇਹਨਾਂ ਮੁਆਵਜ਼ਾ ਨਹੀਂ ਦਿੱਤਾ ਕਿਸੇ ਨੂੰ। ਤੇ ਇਹੋ ਜਿਹੇ ਪਰਿਵਾਰ, ਗਰੀਬ ਪਰਿਵਾਰ ਘਰਾਂ ਤੋਂ ਬਾਹਰ ਆ। ਜਿਹੜੀ ਕਣਕ ਆਉਂਦੀ ਸੀ ਉਹ ਵੀ ਇਹਨਾਂ ਨੇ ਬੰਦ ਕਰਤੀ। ਸਾਰਾ ਪੰਜਾਬ ਨੂੰ ਇਹਨਾਂ ਨੇ ਖਾ ਲਿਆ। ਹੁਣ ਤੇ ਪ੍ਰਸ਼ਾਸਨ ਡੀਸੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਜਿਹੜੀ ਆ ਬੇਨਤੀ ਕਰਾਂਗੇ, ਮੰਗ ਪੱਤਰ ਦੇਵਾਂਗੇ ਵੀ ਇਸ ਵੀਰ ਦਾ, ਇਸ ਪਰਿਵਾਰ ਦਾ ਜਿਹੜਾ ਹਾਲ ਚਾਲ ਸੁਣਿਆ ਜਾਵੇ ਤੇ ਇਹਨਾਂ ਨੂੰ ਜਿਹੜਾ ਘਰ ਪਵਾ ਕੇ ਦਿੱਤਾ ਜਾਵੇ। ਭਾਈ ਦੱਸੋ, ਕਿੰਨੇ ਦਿਨ ਹੋ ਗਏ ਜੀ ਘਰੋਂ ਬਾਹਰ ਨੂੰ ਤੁਹਾਨੂੰ?
ਹੋਈ ਗਿਆ ਅੱਜ ਪੰਦਰਾਂ ਵੀਹ ਦਿਨ।
ਤੇ ਪਾਣੀ ਕਿੰਨਾ ਕਿੰਨਾ ਹੈ ਜੀ ਅੰਦਰ?
ਪਾਣੀ ਹੈਗਾ ਜੀ ਅੱਠ ਅੱਠ ਨੌ ਨੌ ਇੰਚੀ ਹੋਣਾ।
ਅੱਠ ਨੌ ਨੌ ਇੰਚੀ। ਸਾਰੇ ਤੇਰਾ ਸਾਰੇ
ਸਾਰੇ ਤੇੜਾਂ ਫੁੱਲ ਐਨ ਆਹ ਤੇ ਡਿੱਗਣ ਵਾਲਾ ਇੱਕ ਤੇ ਆ ਜਿਹੜਾ ਤੇ ਉਹ ਗਾਟਰ ਬਾਲਿਆਂ ਦੀ ਵਜ੍ਹਾ ਨਾਲ ਖੜਾ, ਉਹਦਾ ਤੇੜ ਬਹੁਤ ਲੰਬੀ ਆ ਗਈ।
ਸਮਾਨ ਬਚਿਆ ਕਿ ਸਾਰਾ ਕੁਛ
ਸਮਾਨ ਤੇ ਥੋੜਾ ਜਿਹਾ ਵਿੱਚੇ ਪਿਆ, ਥੋੜਾ ਜਿਹਾ ਕੱਢ ਦਿੱਤਾ ਸੀਗਾ।
ਨਹੀਂ ਭਿੱਜ ਭੁੱਜ ਗਿਆ ਕਿ ਬਚ ਗਿਆ?
ਨਹੀਂ, ਭਿੱਜ ਗਿਆ, ਸਾਰਾ ਕੁਝ ਭਿੱਜ ਗਿਆ। ਕਣਕ ਵੀ ਖਰਾਬ ਹੋ ਗਈ, ਕਣਕ, ਬੈੱਡ ਬੁੱਡ ਸਾਰੇ।
ਦੇਖੋ ਕੀ ਹਾਲਾਤ ਆ ਇਸ ਪਰਿਵਾਰ ਦੇ।
ਕਣਕ ਉਹ ਵੇਖੋ ਤਾਂ ਕਣਕ ਵੀ ਉੱਗੀ ਹੋਈ ਅੰਦਰ ਦੇਖਦੇ ਜੇ ਕਣਕ।
ਆ ਦਿਖਾਤੀ ਦਿਖਾਤੀ। ਇਹ ਕਰਕੇ ਮੇਰੀ ਬੇਨਤੀ ਆ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਮੇਰੇ ਭਰਾ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੀ ਕੱਲੇ ਕੱਲੇ ਪੰਜਾਬ ਦੇ ਘਰ ਤੱਕ ਪਹੁੰਚੇ ਕਿ ਇਹੋ ਜਿਹੇ ਪਰਿਵਾਰਾਂ ਦੇ ਕੀ ਹਾਲ ਆ ਤੇ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ ਤੇ ਨਾ ਕੋਈ ਇਹਨਾਂ ਦੀ ਸਾਰ ਲੈ ਰਿਹਾ। ਤੇ ਵੱਧ ਤੋਂ ਵੱਧ ਪ੍ਰਸ਼ਾਸਨ ਤੱਕ ਵੀ ਪਹੁੰਚੇ ਕਿ ਪ੍ਰਸ਼ਾਸਨ ਹੀ ਆਪਣੀ ਕੁੰਭਕਰਨੀ ਨੀਂਦ ਤੋਂ ਜਾਗੇ ਤੇ ਇਹੋ ਜਿਹੇ ਲੋਕਾਂ ਇਦਾਂ ਦੇ ਭਰਾਵਾਂ ਦੀ ਸਾਰ ਲਵੇ ਜਿਨ੍ਹਾਂ ਦੀਆਂ ਦੋ ਗੁੱਡੀਆਂ ਜਵਾਨ ਆ, ਆਪ ਆ ਇਹ ਇਹ ਵੀਰ ਆ, ਇਹਨਾਂ ਦਾ ਬੇਟਾ ਵਾ ਤੇ ਕਿੱਥੇ ਆਪਣਾ ਟਾਈਮ, ਅੱਜ ਕੱਲ ਕੋਈ ਆਪਣੇ ਘਰ ਇੱਕ ਦਿਨ ਨਹੀਂ ਰੱਖਦਾ। ਤੇ ਉਹ ਤੇ ਚਲੋ ਇਹ ਛੋਟਾ ਬ੍ਰਦਰ ਇਹਨਾਂ ਦਾ, ਉਹਨੇ ਵਿਚਾਰੇ ਨੇ ਉਦਣ ਦਾ ਆਪਣੇ ਘਰ ਰੱਖਿਆ ਤੇ ਆਪਣੇ ਅੱਜ ਕੱਲ ਦਾ ਮਾਹੌਲ ਤੁਹਾਨੂੰ ਪਤਾ ਹੀ ਆ। ਤੇ ਇਹ ਤਾਂ ਚੰਗਾ ਪਰਿਵਾਰ ਆ ਜਿਹੜਾ ਜਿਨ੍ਹਾਂ ਨੇ ਆਪਣਾ ਮਿਲ ਜੁਲ ਕੇ ਟਾਈਮ ਕੱਢ ਲਿਆ। ਤੇ ਅਸੀਂ ਜਿਹੜੀ ਡੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਦਾਂ ਦੇ ਭਰਾਵਾਂ ਦੀ ਸਾਰ ਲਈ ਜਾਵੇ। ਇਹਨਾਂ ਨੂੰ ਨਾਲ ਲੈ ਕੇ ਇੱਕ ਅੱਧੇ ਦਿਨ ਦੇ ਵਿੱਚ ਡੀ ਸਾਹਿਬ ਨੂੰ ਮਿਲਿਆ ਜਾਊਗਾ ਤੇ ਇਹਨਾਂ ਦੇ ਪਰਿਵਾਰ ਦੇ ਹਾਲਾਤ ਦੱਸੇ ਵੀ ਜਾਣਗੇ, ਦਿਖਾਏ ਵੀ ਜਾਣਗੇ ਤੇ ਇਹਨਾਂ ਦਾ ਕੋਈ ਨਾ ਕੋਈ ਜਿਹੜਾ ਅਹ, ਹੱਲ ਕਰਵਾ ਕੇ ਦਿੱਤਾ ਜਾਵੇ। ਸਾਡੀ ਇਹ ਬੇਨਤੀ ਆ, ਮੈਂ ਪੂਰੀ ਪਾਰਟੀ ਵੱਲੋਂ ਵੀ ਇਹ ਬੇਨਤੀ ਕਰਦਾ ਤੇ ਪ੍ਰਸ਼ਾਸਨ ਇਹਨਾਂ ਦੀ ਬਾਂਹ ਫੜੇ ਤੇ ਬਾਅਦ ਦੇ ਵਿੱਚ ਜੋ ਹੋਊਗਾ ਉਹ ਸਾਡੇ ਆਪਣੇ ਭਰਾ ਜੋ ਵੀ ਜਿੰਨਾ ਵੀ ਸਾਡੇ ਕੋਲ ਹੋਊਗਾ ਅਸੀਂ ਵੀ ਕਰਾਂਗੇ, ਸਾਡੀ ਪਾਰਟੀ ਵੀ ਕਰੂਗੀ, ਪਰ ਪਹਿਲਾਂ ਪ੍ਰਸ਼ਾਸਨ ਤੇ ਇਸ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਆ, ਇਹ ਆਪਣਾ ਫਰਜ਼ ਨਿਭਾਉਣ। ਉਸ ਤੋਂ ਬਾਅਦ ਜਿਹੜਾ ਬਾਕੀ ਗੱਲਾਂ ਫੇਰ ਹੋਣਗੀਆਂ। ਬਹੁਤ ਬਹੁਤ ਧੰਨਵਾਦ। ਜੈ ਮਸੀਹ ਦੀ।